ਹੈਲੋ, ਹਾਂਜੀ, ਆਸਥਾ ਕਲੀਨਿਕ ਤੋਂ ਬੋਲ ਰਿਹਾ ਸੀ। ਮਨਜੀਤ ਕੌਰ ਬੋਲ ਰਹੇ ਹੋ?
ਹਾਂ, ਮਨਜੀਤ ਕੌਰ ਹੀ ਬੋਲਦੀ ਹਾਂ ਸਰ।
ਅੱਛਾ, ਹੋਰ ਕਿਵੇਂ ਤੁਹਾਡੀ ਤਬੀਅਤ ਕਿਵੇਂ ਹੁਣ?
ਤਬੀਅਤ ਜਿਹੜੀ ਤੁਸੀਂ ਦਵਾਈ ਦਿੱਤੀ ਸੀ, ਉਹ ਤੋਂ ਬਾਅਦ ਇੱਕ ਵਾਰ ਤਾਂ ਮੇਰੀ ਤਬੀਅਤ ਖਰਾਬ ਜ਼ਿਆਦਾ ਹੋ ਗਈ ਸੀਗੀ।
ਅੱਛਾ ਅੱਛਾ।
ਤੇ ਬਾਅਦ 'ਚ ਤੁਸੀਂ ਫਿਰ ਇੱਕ ਜਿਹੜੀ ਡਰਿਪ ਲਾ ਕੇ ਗਏ ਸੀਗੇ, ਉਹ ਤੋਂ ਬਾਅਦ ਮੈਂ ਠੀਕ ਹੋ ਗਈ।
ਅੱਛਾ ਅੱਛਾ, ਤੁਹਾਡੀ ਅਲਟਰਾਸਾਊਂਡ ਵੀ ਤੁਸੀਂ ਮੇਰੇ ਕੋਲ ਕਰਵਾ ਕੇ ਗਏ ਸੀ ਨਾ, ਉਸ ਦਿਨ ਤੁਹਾਨੂੰ ਜਲਦੀ ਸੀ, ਤੁਸੀਂ ਕਹਿ ਰਹੇ ਸੀ ਮੇਰੀ ਲਾਸਟ ਬੱਸ ਟੱਪ ਰਹੀ ਹੈ
ਹੂੰ ਹੂੰ ਹੂੰ।
ਤੇ ਮੈਂ ਹੁਣ ਨਹੀਂ ਰੁਕ ਸਕਦੀ ਜ਼ਿਆਦਾ ਦੇਰ, ਤੇ ਮੈਂ ਤਾਂ ਤੁਹਾਨੂੰ ਕਿਹਾ ਸੀ ਵੀ ਥੋੜ੍ਹਾ ਟਾਈਮ ਰੁਕ ਜਾਓ ਤੇ ਆਪਣੇ ਤੁਹਾਡੀ ਰਿਪੋਰਟ ਆ ਜਾਊਗੀ, ਪਰ ਤੁਸੀਂ ਤਾਂ ਜਲਦਬਾਜ਼ੀ ਬਹੁਤ ਕੀਤੀ। ਤੁਹਾਡੀ ਅਲਟਰਾਸਾਊਂਡ ਤੇ ਥਾਇਰਾਇਡ ਦੀ ਜਿਹੜੀ ਰਿਪੋਰਟ ਸੀਗੀ, ਉਹ ਰਿਪੋਰਟ ਆ ਗਈ ਸੀ ਤੇ ਉਹ ਰਿਪੋਰਟ ਵਾਸਤੇ ਮੈਂ ਤੁਹਾਨੂੰ ਫੋਨ ਕੀਤਾ ਸੀਗਾ।
ਅੱਛਾ, ਕੀ ਹੈ ਰਿਪੋਰਟ 'ਚ?
ਦੇਖੋ, ਮੈਂ ਮਨਜੀਤ ਜੀ, ਮਨਜੀਤ ਜੀ ਕਹਿ ਸਕਦਾ ਮੈਂ ਤੁਹਾਨੂੰ?
ਹੂੰ। ਹਾਂਜੀ ਹਾਂਜੀ, ਬੋਲੋ।
ਹਾਂ, ਤੁਹਾਡੀ ਥਾਇਰਾਇਡ ਦੀ ਰਿਪੋਰਟ ਤਾਂ ਹੈਗੀ ਬਿਲਕੁਲ ਨੋਰਮਲ ਆਈ ਹੈ।
ਓ ਹੋ ਹੋ, ਸ਼ੁਕਰ ਹੈ ਪਰਮਾਤਮਾ ਦਾ, ਮਾਲਿਕ ਦਾ ਸ਼ੁਕਰ ਹੈ।
ਤੇ ਹਾਂ, ਸ਼ੁਕਰ ਹੈ, ਐਂ ਤੈਨੂੰ ਹੋਣ ਦਿੰਦੇ ਹਾਂ ਕੁਛ, ਜੇ ਹੋ ਵੀ ਜਾਂਦਾ ਤਾਂ ਤੈਨੂੰ ਦਵਾਈ ਦੇਣੀ ਸੀ ਅਸੀਂ। ਹੂੰ। ਤੇ
ਹਾਂ, ਪ੍ਰੋਬਲਮ ਹੁੰਦੀ ਤਾਂ ਡਾਕਟਰ ਸਾਹਿਬ ਦਵਾਈ ਤਾਂ ਲੈਣੀ ਪੈਂਦੀ ਹੈ ਨਾ, ਫਿਰ ਦਵਾਈ ਤਾਂ ਲੈਂਦੀ ਹੈ।
ਤੇ ਆਪਣੇ ਦੂਜੀ ਗੱਲ, ਤੁਹਾਡੇ ਨਾ ਅਲਟਰਾਸਾਊਂਡ ਹੈਗਾ, ਅਲਟਰਾਸਾਊਂਡ ਦੇ ਵਿੱਚ ਤੁਹਾਡੀ ਕਿਡਨੀ ਵੀ ਨੋਰਮਲ ਹੈ, ਸਭ ਕੁਛ, ਲੀਵਰ ਵੀ ਨੋਰਮਲ ਹੈ, ਸਭ ਕੁਛ।
ਹੂੰ।
ਬੱਚੇਦਾਨੀ ਦੇ ਵਿੱਚ ਵੀ ਤੁਹਾਡੇ ਨਾ ਸੋਜਿਸ ਆਈ ਹੋਈ ਹੈ ਥੋੜ੍ਹੀ ਜਿਹੀ, ਉਹ ਕਿਵੇਂ ਆ ਗਈ ਸੋਜਿਸ ਤੁਹਾਡੇ?
ਅੱਛਾ ਅੱਛਾ। ਓਹੋ।
ਹੂੰ।
ਤਾਂ ਹੀ ਮੈਂ ਆਖਿਆ ਮੇਰੇ ਪੇਟ ਕਿਉਂ ਦੁਖਦਾ ਹੈਗਾ ਇੰਨਾ, ਕਿਉਂ ਦਰਦ ਰਹਿੰਦਾ, ਕਿਉਂ ਪੇਨ ਰਹਿੰਦਾ ਹੈਗਾ।
ਤੁਹਾਡੇ ਜਿਹੜਾ ਯੂਟਰਸ ਵਾਲਾ ਪਾਰਟ ਨਹੀਂ ਹੁੰਦਾ ਗਾ, ਯੂਟਰਸ ਵਾਲੇ ਪਾਰਟ ਦੇ ਵਿੱਚ ਨਾ ਬਹੁਤ ਜ਼ਿਆਦਾ ਸਵੈਲਿੰਗ ਆਈ ਹੋਈ, ਜ਼ਖਮ ਹੋਏ ਪਏ ਨੇ ਤੁਹਾਡੇ ਅੰਦਰ।
ਉਹ ਹੁਣ ਕੀ ਪਤਾ ਹੁਣ ਇਨਫੈਕਸ਼ਨ ਕੋਈ ਹੋਣਾ ਜਾਂ ਕੀ ਹੋਣਾ। ਉਹ ਤਾਂ ਤੁਹਾਨੂੰ ਪਤਾ ਨਾ, ਤੁਹਾਨੂੰ ਡਾਕਟਰੀ ਭਾਸ਼ਾ 'ਚ ਕੀ ਕਹਿੰਦੇ ਆ।
ਇਨਫੈਕਸ਼ਨ ਫਿਰ ਡਾਕਟਰੀ ਭਾਸ਼ਾ 'ਚ ਇਹ ਹੁੰਦਾ ਵੀ ਜਦੋਂ ਡਰਾਈ ਹੁੰਦਾ ਨਾ, ਜਦੋਂ ਆਪਾਂ ਸੰਬੰਧ ਬਣਾਉਂਦੇ ਹਾਂ, ਤੇ ਜਦੋਂ ਡਰਾਈ ਸੰਬੰਧ ਬਣ ਜਾਣ ਨਾ, ਉਸ ਦੌਰਾਨ ਕੀ ਹੁੰਦਾ ਕਿ ਅੰਦਰ ਜ਼ਖਮ ਕ੍ਰੀਏਟ ਹੋ ਜਾਂਦੇ ਆ। ਜਦੋਂ ਪ੍ਰੋਪਰ ਤਰੀਕੇ ਦੇ ਨਾਲ ਲੁਬਰੀਕੇਟ ਰਿਲੀਜ਼ ਨਾ ਹੋਵੇ ਨਾ, ਉਸ ਦੌਰਾਨ ਜ਼ਖਮ ਹੋ ਜਾਂਦੇ ਅੰਦਰ, ਤੇ ਇਸ ਕਰਕੇ ਉਹ ਜਿਹੜੇ ਰੇਸ਼ਿਸ਼ ਪੈ ਗਏ ਤੁਹਾਡੇ ਅੰਦਰ ਯੂਟਰਸ ਦੇ ਵਿੱਚ।
ਅੱਛਾ।
ਇਹਦੀ ਦਵਾਈ ਤੁਹਾਨੂੰ ਲੈਣ ਆਉਣੀ ਪਊਗੀ ਤੁਹਾਨੂੰ ਤੇ ਤੁਹਾਡਾ ਇਲਾਜ ਹੋ ਜਾਏਗਾ। ਕੋਈ ਗੱਲ ਨਹੀਂ, 10-15 ਦਿਨ ਤੁਸੀਂ ਦਵਾਈ ਖਾਓਗੇ।
ਕੁਛ ਖਾਣ ਵਾਲੀ ਦਵਾਈ ਹੈ ਕਿ ਲਾਉਣ ਵਾਲੀ ਦਵਾਈ ਡਾਕਟਰ ਸਾਹਿਬ?
ਇੱਕ ਤਾਂ ਦੇਖੋ, ਤੁਹਾਨੂੰ ਇੱਕ ਤਾਂ ਸਿਰਪ ਦੇਵਾਂਗੇ, ਇੱਕ ਟੈਬਲੇਟ ਦੇਵਾਂਗੇ, ਇੱਕ ਦਵਾਈ ਨਾ ਤੁਹਾਨੂੰ ਤੁਹਾਡੇ ਜਿਹੜਾ ਉਹ ਪ੍ਰਾਈਵੇਟ ਪਾਰਟ ਹੁੰਦਾ ਉਹ ਅੰਦਰ ਦੀ ਤੁਹਾਨੂੰ ਰੱਖਣੀ ਪਵੇਗੀ ਦਵਾਈ।
ਉਹ ਡਾਕਟਰ ਸਾਹਿਬ ਕਿਵੇਂ ਰੱਖੀ ਜਾਊਗੀ?
ਉਹ ਤੁਸੀਂ ਆਪ ਹੀ ਰੱਖੋ ਨਾ, ਵੀ ਤੁਸੀਂ ਆਪਦੀਆਂ ਲੱਤਾਂ ਨੂੰ ਫੈਲਾ ਕੇ, ਜਾਂ ਤੁਹਾਡੇ ਹਸਬੈਂਡ ਨੂੰ ਕਹਿ ਦਿਓ ਵੀ ਜਦੋਂ ਤੁਹਾਡੇ ਨਾਲ ਉਦੋਂ ਉਸ ਟਾਈਮ ਜਦੋਂ ਸੰਬੰਧ ਬਣਾਉਣ, ਤੁਸੀਂ ਉਹਨਾਂ ਨੂੰ ਕਹਿ ਦਿਓ ਵੀ ਹੌਲੀ ਕੁ ਦਿਨ ਅੰਦਰ ਜਾ ਕੇ ਦਵਾਈ, ਇੱਕ ਇੰਜੈਕਸ਼ਨ ਹੈ, ਮਤਲਬ ਜਿਵੇਂ ਆਪਣੇ ਉਹ ਹੁੰਦਾ ਅੰਦਰ ਅੰਦਰ ਜਾਂਦਾ, ਉਹ ਹੌਲੀ ਹੌਲੀ ਅੰਦਰ ਜਾ ਕੇ ਤੇ ਅੰਦਰੋਂ ਬਸ ਉਹ ਇੰਜੈਕਸ਼ਨ ਨੂੰ ਆਪਾਂ ਰਿਲੀਜ਼ ਕਰ ਦੇਣਾ, ਉਹ ਅੰਦਰ ਜਾ ਕੇ ਤੁਹਾਨੂੰ ਐਂ ਠੰਡਾ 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 ਰਿਲੀਜ਼ ਹੋ ਜਾਊਗਾ ਅੰਦਰ, ਵਧੀਆ ਲੱਗੂਗਾ ਤੁਹਾਨੂੰ।
ਹਮ। ਉਹ ਤਾਂ ਖਰਾਬ ਹੀ ਕਰ ਸਕਦਾ ਡਾਕਟਰ ਸਾਹਿਬ, ਉਹ ਕਿੱਥੇ ਮੇਰਾ ਸਹੀ ਕਿੱਥੇ ਹੋਣ ਦੇਣਾ ਉਹਨੇ ਤਾਂ ਸਮਾਂ ਦੀ ਜ਼ਿਆਦਾ ਲਾਲਚ ਪੈ ਜਾਊਗਾ ਉਹਨੂੰ। ਜਦੋਂ ਮੈਂ ਹਾਂ ਚੌੜੀਆਂ ਲੱਤਾਂ ਕਰਕੇ ਉਹਦੇ ਮੂਹਰੇ ਪੈ ਗਈ, ਉਹਨੇ ਫਿਰ।
ਲੈ, ਚੌੜੀਆਂ ਲੱਤਾਂ ਤੁਸੀਂ ਸਾਹਮਣੇ ਕਰਕੇ ਪਾਓ ਤਾਂ ਕਿਸੇ ਦਾ ਮੂਡ ਨਾ ਬਣੇ, ਇਹ ਗੱਲ ਹੋ ਸਕਦੀ ਹੈ ਦੱਸੋ? ਹੂੰ।
ਉਹਨੇ ਫਿਰ ਆਪਦਾ ਟੀਕਾ ਲਾਉਣਾ, ਫਿਰ ਇਹ ਤੁਹਾਡੇ ਦਾ ਟੀਕਾ ਨਹੀਂ ਲਾਉਣਾ ਗਾ।
ਫਿਰ
ਹਾਂ, ਤੁਸੀਂ ਲਾ ਸਕਦੇ ਹੋ, ਤੁਹਾਡੇ ਤੋਂ ਲਵਾ ਲੂੰਗੀ ਮੈਂ।
ਦੇਖੋ, ਅੱਛਾ, ਵੈਸੇ ਤਾਂ ਦੇਖੋ ਸਾਡੇ
ਜੇ ਤੁਹਾਨੂੰ ਕੋਈ ਇਤਰਾਜ਼ ਨਾ ਹੋਵੇ ਤਾਂ।
ਦੇਖੋ ਲੇਡੀ ਸਟਾਫ ਹੁੰਦਾ ਨਾ ਜਾਂ ਸਾਡਾ
ਅੱਛਾ, ਉਹ ਲਾ ਦੇਣਗੇ ਜੀ?
ਲੇਡੀ ਸਟਾਫ ਲਾ ਦੇਣਗੇ, ਪਰ ਮੈਡਮ ਹੁਣ ਨਾ ਐਕਚੁਅਲੀ ਚੱਕਰ ਕੀ ਹੈ ਕਿ ਦੀਵਾਲੀ ਦਾ ਚੱਲ ਰਿਹਾ ਹੈ ਨਾ,
ਹੂੰ ਹੂੰ।
ਅਤੇ ਦੀਵਾਲੀ ਦੇ ਕਰਕੇ ਨਾ ਸਾਡੇ ਜਿੰਨੇ ਵੀ ਲੇਡੀ ਸਟਾਫ ਆ ਉਹ ਛੁੱਟੀ 'ਤੇ ਚਲੇ ਗਏ।
ਅੱਛਾ।
ਹਾਂ, ਅਤੇ ਹੁਣ ਉਹ ਤਾਂ ਦੀਵਾਲੀ ਤੋਂ ਬਾਅਦ ਆਉਣਗੇ। ਹੁਣ ਤੁਹਾਡਾ
ਹੁਣ ਫਿਰ ਤੁਸੀਂ ਤਾਂ ਹੋ ਨਾ ਕਲੀਨਿਕ 'ਚ।
ਦੇਖੋ, ਮੈਂ ਕਲੀਨਿਕ 'ਤੇ ਹੀ ਹਾਂ, ਜੇ ਤੁਹਾਨੂੰ ਇਤਰਾਜ਼ ਨਹੀਂ ਹੈ ਤਾਂ ਫਿਰ ਮੈਂ, ਦੇਖੋ ਪੇਸ਼ੈਂਟ ਨੂੰ ਇਤਰਾਜ਼ ਨਹੀਂ ਹੋਣਾ ਚਾਹੀਦਾ।
ਨਹੀਂ ਨਹੀਂ, ਮੈਨੂੰ ਤਾਂ ਕੋਈ ਇਤਰਾਜ਼ ਨਹੀਂ।
ਅਤੇ
ਮੈਨੂੰ ਤਾਂ ਹੁਣ ਤਕਲੀਫ ਹੈਗੀ ਹੈ ਤਾਂ ਮੇਰੇ ਦਰਦ ਰਹਿੰਦਾ, ਕੀ ਪਤਾ ਮੈਨੂੰ ਹੁਣ ਵੀ ਕਿੰਨੀ ਕੁ ਤਕਲੀਫ ਹੈਗੀ, ਮੈਨੂੰ ਆਰਾਮ ਆ ਜਾਊਗਾ ਤਾਂ ਮੈਂ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ ਗੀ।
ਹਾਂ, ਦੇਖੋ ਤੁਹਾਨੂੰ ਤਕਲੀਫ ਨਹੀਂ ਹੈ ਤਾਂ ਮੈਂ ਤੁਹਾਨੂੰ ਰਿਪੋਰਟ ਸਾਰੀ WhatsApp ਕਰ ਦਿੱਤੀ ਹੈ, ਤੁਹਾਨੂੰ ਮੈਂ ਬੋਲ ਕੇ ਵੀ ਦੱਸ ਦਿੱਤਾ ਵੀ ਤੁਹਾਨੂੰ ਈਜ਼ੀਲੀ ਜਿੰਨਾ ਵੀ ਹੈ ਸਮਝ ਆ ਜੇ।
ਹੂੰ ਹੂੰ।
ਅਤੇ ਹੁਣ ਗੱਲ ਇਹ ਹੈ ਵੀ ਤੁਹਾਨੂੰ ਉਹ ਡੇਲੀ ਲਾਉਣਾ ਪਏਗਾ। ਹੁਣ ਮਨਜੀਤ ਜੀ, ਤੁਸੀਂ ਦੱਸੋ ਹੁਣ ਉਹਨੂੰ ਕਿਵੇਂ ਤੁਸੀਂ ਡੇਲੀ ਆਪਣੇ ਟਾਈਮ ਨੂੰ ਕਿਵੇਂ ਮੈਨੇਜ ਕਰੋਗੇ, ਤੁਹਾਨੂੰ ਤੁਸੀਂ ਦੱਸੋ।
ਅੱਛਾ, ਕੋਈ ਨਹੀਂ, ਮੈਂ ਲਵਾ ਜਿਆ ਕਰੂੰਗੀ ਡੇਲੀ, ਮੈਨੂੰ ਤਾਂ ਕੋਈ ਦਿੱਕਤ ਵਾਲੀ ਗੱਲ ਹੈ ਨਹੀਂ ਗੀ।
ਜੇ ਤੁਸੀਂ ਐਂ ਟੰਗਾਂ ਚੌੜੀਆਂ ਕਰਕੇ ਤੁਸੀਂ ਪੈ ਗਏ ਅਤੇ ਜੇ ਮੇਰਾ ਉੱਥੇ ਮੂਡ ਬਣ ਗਿਆ ਤਾਂ ਫਿਰ ਕੀ ਬਣੂਗਾ, ਕੀ ਇਲਾਜ ਆ ਉਹਦਾ ਦੱਸੋ।
ਕੇਰਾਂ ਤਾਂ ਮੂਡ ਨੂੰ ਕੰਟਰੋਲ ਕਰਨਾ ਪਊਗਾ ਡਾਕਟਰ ਸਾਹਿਬ ਨੂੰ।
ਨਹੀਂ ਨਹੀਂ, ਤੁਸੀਂ ਐਂ ਪੂਰੀ ਐਂ ਮੁੰਨ ਸਵਾਰ ਕੇ ਰੱਖੋਗੇ, ਠੀਕ ਹੈ। ਮੈਂ ਅਲਟਰਾਸਾਊਂਡ ਕੀਤਾ ਸੀ ਨਾ ਤੁਹਾਡਾ, ਮੈਂ ਜਦੋਂ ਮਸ਼ੀਨ ਲਾਈ ਸੀ ਦੇਖ ਲਿਆ ਸੀ, ਤੁਸੀਂ ਸਾਫ਼ ਸਫਾਈ ਤਾਂ ਪੂਰੀ ਰੱਖਦੇ ਹੋ ਤੁਸੀਂ।
ਉਹ ਤਾਂ ਰੱਖਣੀ ਪੈਂਦੀ ਹੈਗੀ, ਦੂਜਿਆਂ ਦਾ ਰੱਖੇ ਤਾਂ ਫਿਰ ਕੀ ਆ, ਖੁਦ ਨੂੰ ਤਾਂ ਰੱਖਣੀ ਪੈਂਦੀ ਹੈ।
ਹੂੰ। ਹਾਂ, ਫਿਰ ਲਵਾ ਲਓਗੇ ਤੁਸੀਂ ਮੇਰੇ ਤੋਂ? ਪਰ ਉਸ ਟਾਈਮ ਜੇ ਮੈਂ,
ਹਜੇ ਤਾਂ ਫਿਰ ਤੁਹਾਨੂੰ ਨਾ ਹਜੇ ਤਾਂ ਤੁਹਾਨੂੰ ਵੀ ਤਕਲੀਫ ਹੋ ਸਕਦੀ ਹੈਗੀ ਨਾ, ਮੈਂ ਤਕਲੀਫ 'ਚ ਹੋਊਂਗੀ, ਤੁਹਾਨੂੰ ਵੀ ਹੋਊਗੀ ਤਕਲੀਫ।
ਹਾਂ, ਨਹੀਂ
ਥੋੜ੍ਹਾ ਜਿਹਾ ਟਾਈਮ ਦਿਓ ਨਾ।
ਟਾਈਮ ਨਹੀਂ, ਜੇ ਤੁਹਾਡੇ ਜ਼ਖਮ ਉਹ ਤਾਂ ਪਤਾ ਕੀ ਆ, ਜੋ ਪ੍ਰੋਪਰ ਫੀਲਿੰਗ ਦੇ ਨਾਲ ਆਪਾਂ ਕਰਦੇ ਹਾਂ ਤਾਂ ਲੁਬਰੀਕੇਟ ਪ੍ਰੋਪਰ ਰਿਲੀਜ਼ ਹੋ ਜਾਂਦਾ, ਉਹ ਤੋਂ ਰਿਲੀਜ਼ ਨਹੀਂ ਹੁੰਦਾ ਹੋਣਾ ਨਾ, ਉਹ ਸਹੀ ਕਰਦਾ ਨਹੀਂ ਹੋਣਾ, ਤੁਹਾਨੂੰ ਫੀਲ ਨਹੀਂ ਆਉਂਦਾ ਹੋਣਾ ਉਹਦੇ ਨਾਲ।
ਇਹ ਤਾਂ ਹੈ।
ਹੂੰ। ਤੁਸੀਂ ਇੱਕ ਕੰਮ ਕਰੋ ਫਿਰ, ਹੁਣ ਵੱਜੇ ਕਿ 10, ਮੈਂ ਨਾ 11 ਵਜੇ ਪਹਿਲਾਂ ਮੈਂ ਗੌਰਮੈਂਟ ਹੋਸਪਿਟਲ ਜਾਊਂਗਾ, ਹੁਣ ਕਿਉਂਕਿ ਛੁੱਟੀਆਂ ਕਰਕੇ ਨਾ 11 ਵਜੇ ਤੱਕ ਤਾਂ ਸਾਨੂੰ ਗੌਰਮੈਂਟ 'ਚ ਡਿਊਟੀ ਦੇਣੀ ਪੈਂਦੀ ਹੈ।
ਹੂੰ ਹੂੰ।
ਤੁਸੀਂ ਰਾਈਟ 12 ਵਜੇ ਆ ਜਿਓ ਅਤੇ ਆਪਾਂ ਬੈਠ ਕੇ ਕਰਦੇ ਹਾਂ। ਮੈਨੂੰ ਤੁਹਾਡਾ ਨੇਚਰ ਵੀ ਵਧੀਆ ਲੱਗਿਆ ਅਤੇ ਆਪਾਂ ਕਰ ਲਾਂਗੇ ਆਪਾਂ ਸਾਰਾ ਇਹ ਟਰੀਟਮੈਂਟ ਤੁਹਾਡਾ, ਠੀਕ ਹੈ। ਬਾਕੀ ਕੀ ਹੋਊਗਾ, ਕੀ ਹੋਊਗਾ, ਕੀ ਨਹੀਂ ਹੋਊਗਾ, ਤੁਸੀਂ ਸਪੋਰਟ ਤਾਂ ਕਰੋਗੇ ਨਾ ਮੇਰੇ ਨਾਲ?
ਠੀਕ ਹੈ। ਨਾ ਨਾ, ਜ਼ਰੂਰ ਸਪੋਰਟ ਕਰਾਂਗੇ।
ਬਸ ਠੀਕ ਆ, ਆ ਜਿਓ ਫਿਰ, ਹੈਂ, ਘੰਟੇ ਤੱਕ ਆ ਜਿਓ।
ਠੀਕ ਹੈ ਡਾਕਟਰ ਸਾਹਿਬ, ਮੈਂ ਆਉਂਦੀ ਹੈਗੀ ਨਾ। ਹੋਰ ਮੈਨੂੰ ਰਿਪੋਰਟਾਂ ਪਹਿਲਾਂ ਵਾਲੀਆਂ ਲੈ ਕੇ ਆਉਣੀਆਂ ਪੈਣੀਆਂ ਕਿ ਬਸ ਠੀਕ ਹੈ?
ਨਾ ਨਾ ਜੀ, ਕੋਈ ਜ਼ਰੂਰਤ ਨਹੀਂ ਜੀ, ਮੇਰੇ ਕੋਲ ਹੈ, ਕੋਈ ਗੱਲ ਨਹੀਂ, ਮੈਂ ਤੁਹਾਨੂੰ, ਠੀਕ ਹੈ, ਕੋਈ ਗੱਲ, ਠੀਕ ਹੈ।
ਠੀਕ।